ਰੌਲਾ ਪਾਇਆ ਜੀ ਸੁਖਬੀਰ ਬਾਦਲ ਮਸੀਹਾ ਬਣ ਗਿਆ ਜੀ, ਸੁਖਬੀਰ ਬਾਦਲ ਨੂੰ ਅਗਲਾ ਮੁੱਖ ਮੰਤਰੀ ਬਣਾਉਣਾ। ਇਹਦਾ ਮਤਲਬ ਤਾਂ ਤੁਸੀਂ ਸਿੱਧਾ ਸਿੱਧਾ ਇਹ ਵੋਟਾਂ ਦੀ ਰਾਜਨੀਤੀ ਕਰ ਰਹੇ ਹੋ, ਲੋਕਾਂ ਨੂੰ ਪੈਸੇ ਦੇ ਕੇ ਜਿਹੜਾ ਇਹ ਵੋਟਾਂ ਦੇ ਵਿੱਚ ਕਨਵਰਟ ਕਰ ਰਹੇ ਹੋ। ਜਿਹੜੀ ਇਹ ਸਾਰੀ ਚੀਜ਼ ਆ, ਬੇਸ਼ੱਕ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਬੇਸ਼ੱਕ ਪੰਜਾਬ ਦੀ ਜਨਤਾ ਦਿੱਲੀ ਵਾਲਿਆਂ ਤੋਂ ਇੰਨੀ ਖੁੰਦਕ ਖਾਂਦੀ ਆ ਕਿ ਦਿੱਲੀ ਵਾਲਿਆਂ ਦਾ ਜਦੋਂ ਨਾਂ ਲੈਂਦੇ ਆ ਤਾਂ ਦਿੱਲੀ ਵਾਲਿਆਂ ਦੇ ਜਿਹੜਾ ਖਿਲਾਫ ਆ ਇੱਕ। ਇਸ ਵੇਲੇ ਦੀਆਂ ਜਿਹੜੀਆਂ ਦੋ ਵੱਡੀਆਂ ਖਬਰਾਂ ਨੇ ਉਹ ਤੁਹਾਨੂੰ ਸੁਣਾਉਣੇ ਆ, ਉਹਨਾਂ ਦਾ ਰੁਖ ਕਰਦੇ ਆ। ਉਹ ਦੋ ਖਬਰਾਂ ਕਿਹੜੀਆਂ ਨੇ ਜਿਹੜੀਆਂ ਅਹਿਮ ਜ਼ਰੂਰੀ ਨੇ, ਤੁਹਾਨੂੰ ਸਮਝਣਾ ਬਹੁਤ ਲਾਜ਼ਮੀ ਆ, ਜਾਣਨਾ ਬਹੁਤ ਲਾਜ਼ਮੀ ਆ, ਕਿਉਂਕਿ ਜਿਹੜੀਆਂ ਖਬਰਾਂ ਨੇ, ਜਿਹੜਾ ਮੁੱਦਾ ਗਾ ਇਹ ਪੰਜਾਬ ਦੇ ਨਾਲ ਜੁੜਿਆ ਹੋਇਆ ਗਾ, ਪੰਜਾਬ ਦੀ ਧਰਤੀ ਦੇ ਨਾਲ ਜੁੜਿਆ, ਪੰਜਾਬ ਦੇ ਲੋਕਾਂ ਦੇ ਨਾਲ ਜੁੜਿਆ। ਇਹ 'ਤੇ ਬੜਾ ਅਮਲ ਕਰਨ ਦੀ ਜ਼ਰੂਰਤ ਆ। ਕੱਲੀ ਕੱਲੀ ਗੱਲ ਆ ਜਿਹੜੀ ਤੁਸੀਂ ਜ਼ਰੂਰ ਸਮਝੋ, ਵੀਡੀਓ ਨੂੰ ਸਕਿੱਪ ਨਹੀਂ ਕਰਨਾ। ਵੀਡੀਓ ਨੂੰ ਜਦੋਂ ਤੁਸੀਂ ਐਂਡ ਤੱਕ ਦੇਖੋਗੇ ਤੁਹਾਡੇ ਕੁਝ ਨਾ ਕੁਝ ਗੱਲ ਅੱਜ ਜਿਹੜੀ ਜ਼ਰੂਰ ਪੱਲੇ ਪਵੇਗੀ। ਜਿਹੜਾ ਇਹ ਜਿਹੜੀ ਅੱਜ ਦੀ ਖਬਰ ਆ, ਜਿਹੜੀ ਅੱਜ ਦਾ ਜਿਹੜੀ ਤਾਜ਼ਾ ਅਪਡੇਟ ਆ, ਆਪਾਂ ਕਹਿ ਲਈਏ ਕਿ ਇੱਕ ਤਾਂ ਜਿਹੜੀ ਖਬਰ ਜੁੜੀ ਆ ਪੰਜਾਬ ਦੇ C M Bhagwant Mann ਨਾਲ, ਤੇ ਦੂਸਰੀ ਖਬਰ ਜੁੜੀ ਆ ਪੰਜਾਬ ਦੇ ਜਿਹੜਾ ਆਪਾਂ ਕਹਿ ਦਈਏ ਕਿ ਅਕਾਲੀ ਦਲ ਜਾਂ ਆਪਾਂ ਕਹਿ ਦਈਏ ਕਿ ਬਾਦਲ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ। ਇਹ ਤੁਹਾਨੂੰ ਦੋਨੇ ਖਬਰਾਂ ਸੁਣਾਉਣੇ ਆ ਕਿ ਆਖਰ ਦੇ ਵਿੱਚ ਪੰਜਾਬ ਦੇ ਵਿੱਚ ਕੀ ਹੋ ਰਿਹਾ, ਤੇ ਇਹਨਾਂ ਤੇ ਆਪਾਂ ਗੱਲਬਾਤ ਕਰਦੇ ਆ। ਤੁਸੀਂ ਜ਼ਰੂਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਜਿਨ੍ਹਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਸੁਖਬੀਰ ਬਾਦਲ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਜਿਹੜਾ ਚੌਦਾਂ ਸੌ ਪਿੰਡ, ਪਹਿਲਾਂ ਦੱਸਿਆ ਜਾ ਰਿਹਾ ਸੀ ਕਿ ਚੌਦਾਂ ਸੌ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਭਰ ਚੁੱਕਿਆ ਹੈਗਾ, ਹੁਣ ਚੌਦਾਂ ਸੌ ਤੋਂ ਵੱਧ ਕੇ ਇਹ ਅੰਦਾਜ਼ੇ ਲਗਾਏ ਜਾ ਰਹੇ ਆ ਕਿ ਉੱਨੀ ਸੌ ਪਿੰਡ ਆ ਜਿਹੜਾ ਉਹ ਲਗਭਗ ਜਿਹੜਾ ਹੜ੍ਹਾਂ ਦੀ ਮਾਰ ਥੱਲੇ ਆ ਚੁੱਕਿਆ ਹੈਗਾ, ਜਿਨ੍ਹਾਂ ਦਾ ਕਿ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਬਹੁਤ ਜ਼ਿਆਦਾ ਹੋ ਚੁੱਕਿਆ ਹੈਗਾ। ਪੰਜਾਬ ਦੇ ਲੋਕ ਇਸ ਵੇਲੇ ਜਿਹੜਾ ਉਹ ਪਾਣੀ ਨਾਲ ਮਰ ਰਹੇ ਆ, ਤੇ ਪੰਜਾਬ ਦੀ ਜਿਹੜੀ ਚਿੰਤਾ ਹੈਗੀ ਜਿਹੜੀ ਉਹ ਕਿਹਨੇ ਕਰਨੀ ਆ, ਇਹਦੇ ਬਾਬਤ ਵੀ ਆਪਾਂ ਤੁਹਾਨੂੰ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਸੁਖਬੀਰ ਬਾਦਲ ਵੱਲੋਂ ਜਿਹੜਾ ਪਹਿਲਾਂ ਵੀ ਜਿਹੜਾ ਹੜ੍ਹ ਪੀੜਤਾਂ ਦਾ ਜਿਹੜਾ ਦੌਰਾ ਕੀਤਾ ਜਾਂਦਾ ਸੀ ਤੇ ਹੁਣ ਵੀ ਕਰ ਰਹੇ ਆ। ਪਹਿਲਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਇੰਨੇ ਲੀਟਰ, ਇੰਨਾ ਹਜ਼ਾਰ ਲੀਟਰ ਮੈਂ ਡੀਜ਼ਲ ਜਿਹੜਾ ਹੜ੍ਹ ਪੀੜਤਾਂ ਨੂੰ ਦੇਊਂਗਾ, ਤੇ ਭਾਈ ਚੰਗੀ ਗੱਲ ਆ, ਸ਼ਲਾਘਾਯੋਗ ਕਦਮ ਆ, ਤੇ ਹੋਰ ਧਿਰਾਂ ਵੀ ਦੇ ਰਹੀਆਂ ਨੇ। ਤੇ ਦੂਸਰੀ ਗੱਲ ਇਹ ਆ, ਇੱਕ ਵੱਡੀ ਗੱਲ ਆ, ਹੁਣ ਧਿਆਨ ਨਾਲ ਸੁਣਿਓ। ਕਹਿੰਦੇ ਜੀ ਪਹਿਲਾਂ ਸੁਖਬੀਰ ਬਾਦਲ ਨੇ ਲੱਖ ਰੁਪਈਆ ਦਿੱਤਾ ਤੇ ਨਾਲ ਹੀ ਉੱਥੇ ਬੰਦਾ ਕਹਿੰਦਾ ਜੀ ਹੋਰ ਦੱਸੋ ਤੁਸੀਂ ਹੋਰ ਕੀ ਦੋਗੇ? ਕਹਿੰਦੇ ਉਹਨੇ ਲੱਖ ਰੁਪਈਆ ਦੀ ਗੁੱਟੀ ਜਿਹੜੀ ਹੋਰ ਚੱਕ ਕੇ ਦੇ ਦਿੱਤੀ।
ਤੇ ਨਾਲ ਦੇ ਕਹਿੰਦੇ ਉੱਥੇ ਬੰਦੇ ਕਹਿੰਦੇ ਆਪਦੇ ਖੜਾਏ ਹੋਏ ਸੀ, ਇਹਦੇ ਆਪਦੇ ਖਾਸ ਬੰਦੇ ਸੀ ਤੇ ਜਿਹੜੇ ਕਿ ਟੀ-ਸ਼ਰਟਾਂ ਵੀ ਜਿਹੜੀਆਂ ਅਕਾਲੀ ਦਲ ਦੀਆਂ ਪਾਈਆਂ ਹੋਈਆਂ ਸੀ। ਤੇ ਉਸ ਤੋਂ ਬਾਅਦ ਜਿਹੜਾ ਨਾਲ ਦੀ ਨਾਲ ਇਹਦੇ ਨਾਲ ਤੁਰੇ ਵੀ ਆ ਤੇ ਕਹਿੰਦੇ ਉਹਨਾਂ ਨੇ ਰੁਪਈਆਂ ਦੀ ਮੰਗ ਹੋਰ ਕੀਤੀ ਆ ਤੇ ਕਹਿੰਦੇ ਦੋ ਲੱਖ ਹੋਰ ਦਿੱਤਾ, ਯਾਨੀ ਕਿ ਚਾਰ ਲੱਖ ਰੁਪਈਆ ਦੇ ਦਿੱਤਾ ਸੁਖਬੀਰ ਬਾਦਲ ਨੇ। ਤਾਂ ਉਹਨਾਂ ਨੇ ਜਿਹੜਾ ਗੁੱਟੀਆਂ ਨੂੰ ਤਾਹਾਂ ਚੱਕਿਆ ਤੇ ਫੋਟੋਆਂ ਖਿਚਾਈਆਂ ਤੇ ਵੀਡੀਓ ਬਣਾਈਆਂ। ਇਹ ਫੋਟੋਆਂ ਤੇ ਵੀਡੀਓ ਜਿਹੜੀ ਬੜੀ ਵਾਇਰਲ ਹੋ ਰਹੀ ਆ। ਹੁਣ ਲੋਕਾਂ ਦਾ ਕਹਿਣਾ ਗਾ ਕਿ ਭਾਈ ਇਹ ਚਾਰ ਲੱਖ ਪਹਿਲੀ ਗੱਲ ਤਾਂ ਕਹਿੰਦੇ ਇਹਨੇ ਆਪਦੇ ਪੱਲਿਓਂ ਨਹੀਂ ਦਿੱਤਾ, ਕਿ ਇਹ ਸ਼੍ਰੋਮਣੀ ਕਮੇਟੀ ਦੇ ਖਾਤੇ ਦੇ ਵਿੱਚੋਂ ਆਇਆ ਤੇ ਇਹਨੇ ਸ਼੍ਰੋਮਣੀ ਕਮੇਟੀ ਦੀ ਜਿਹੜੀ ਦੁਰਵਰਤੋਂ ਕੀਤੀ ਆ। ਤੇ ਦੂਸਰੀ ਗੱਲ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਜੇ ਚਾਰ ਲੱਖ ਦਿੱਤਾ ਤੇ ਭਾਈ ਉਹਨਾਂ ਹੜ੍ਹ ਪੀੜਤਾਂ ਦੇ ਜਾ ਕੇ ਜਿਹੜਾ ਆਪ ਖੁਦ ਜਾਂ ਆਪਦੇ ਟੀਮ ਮੈਂਬਰਾਂ ਨੂੰ ਉੱਥੇ ਜਿੱਥੇ ਹੜ੍ਹ ਆਏ ਨੇ ਉੱਥੇ ਜਾ ਕੇ ਦੇਣਾ ਸੀ, ਨਾ ਕਿ ਇੱਕ ਰੋਡ ਦੇ ਉੱਪਰ ਇਕੱਠ ਕਰ ਲਿਆ ਪਹਿਲਾਂ ਆਪਦਾ, ਗੱਡੀਆਂ ਰੋਡ ਦੇ ਉੱਪਰ ਖੜਾ ਲਿਆ ਤੇ ਆਪਣੇ ਬੰਦੇ ਇਕੱਠੇ ਕਰਕੇ ਆਪਣੇ ਬੰਦਿਆਂ ਨੂੰ ਜਿਹੜਾ ਇਹਨੇ ਚਾਰ ਲੱਖ ਰੁਪਈਆ ਦਿੱਤਾ। ਹੁਣ ਤੁਸੀਂ ਇਹ ਦੇਖੋ ਕਿ ਰੌਲਾ ਪਿਆ ਜੀ ਚਾਰ ਲੱਖ ਰੁਪਈਆ ਦੇਤਾ, ਜੇ ਸੁਖਬੀਰ ਬਾਦਲ ਰੁਪਈਏ ਵੰਡੀ ਜਾਂਦਾ, ਉਹਨੇ ਐਂ ਕਰਤਾ, ਉਹ ਮਸੀਹਾ ਬਣ ਗਿਆ। ਚਲੋ ਅਸੀਂ ਧੰਨਵਾਦ ਕਰਦੇ ਹਾਂ ਕਿ ਭਾਈ ਇਹ ਮਜਬੂਰੀ ਆ ਕਿ ਜਿਹੜਾ ਹੜ੍ਹ ਪੀੜਤ ਆ ਇਸ ਵੇਲੇ ਜਿਹੜਾ ਹਰ ਇੱਕ ਪੰਜਾਬੀ ਜਿਸ ਦੇ ਕੋਲ ਭਾਈ ਮਾਇਆ ਗੀ, ਰੁਪਈਆ ਗਾ, ਧਨ ਦੌਲਤ ਆ, ਉਹ ਜ਼ਰੂਰ ਹੜ੍ਹ ਪੀੜਤਾਂ ਨੂੰ ਜਿਹੜਾ ਪਹਿਲ ਦੇ ਆਧਾਰ ਤੇ ਦੇਵੇ ਤੇ ਦੇ ਵੀ ਰਹੇ ਨੇ। ਤੇ ਇਸ ਦਾ ਜਿਹੜਾ ਰੌਲਾ ਚੱਲ ਰਿਹਾ, ਹੁਣ ਇੱਥੇ ਇੱਕ ਗੱਲ ਸੋਚਣ ਵਾਲੀ ਆ। ਇੱਕ ਡਾਕਟਰ ਓਬੇ ਓਬੇਰਾਏ ਆ, ਸ਼ਾਇਦ ਪੂਰਾ ਨਾਮ ਮੈਂ ਵਿਸਰ ਗਿਆ, ਮਾਫ ਕਰਨਾ, ਓਬੇਰਾਏ, ਤੇ ਉਹਨੇ ਜਿਹੜਾ ਦੋ ਕਰੋੜ ਰੁਪਈਆ, ਆਪਣੇ ਢਾਈ ਕਰੋੜ ਰੁਪਈਆ ਜਿਹੜਾ ਹੜ੍ਹ ਪੀੜਤਾਂ ਨੂੰ ਦਿੱਤਾ। ਉਸ ਤੋਂ ਬਾਅਦ ਗਾਇਕ ਆ ਮਨਕੀਰਤ ਔਲਖਾ, ਉਹਨੇ ਪੰਜ ਕਰੋੜ ਰੁਪਈਏ ਦਾ ਜਿਹੜਾ ਐਲਾਨ ਕੀਤਾ। ਕਿਸੇ ਗਾਇਕ ਨੇ ਪੰਜੀ ਪੱਚੀ ਲੱਖ ਦਾ ਐਲਾਨ ਕੀਤਾ, ਕਿਸੇ ਨੇ ਦਸ ਲੱਖ ਦਾ ਐਲਾਨ ਕੀਤਾ, ਕਿਸੇ ਗਾਇਕ ਨੇ ਇਹ ਕਹਿ ਦਿੱਤਾ ਕਿ ਦਸ ਪਿੰਡ ਮੈਂ ਗੋਦ ਲੈ ਲਏ, ਇਹਦਾ ਖਰਚਾ ਜਿਹੜਾ ਚਾਹੇ ਉਹ ਪੰਜ ਕਰੋੜ ਆਵੇ, ਚਾਹੇ ਉਹ ਦਸ ਆਵੇ, ਚਾਹੇ ਉਹ ਵੀਹ ਆਵੇ, ਕਿ ਇਹਦੀ ਭਰਪਾਈ ਭਾਈ ਮੈਂ ਜਿੰਨਾ ਤੱਕ ਕਣਕ ਨਹੀਂ ਬੀਜਦੀ ਓਨਾ ਤੱਕ ਮੈਂ ਸਾਰੀ ਸਾਫ਼ ਸਫਾਈ ਕਰਕੇ ਜਿਹੜਾ ਦੇਊਂਗਾ। ਹੁਣ ਤੁਸੀਂ ਦੇਖੋ ਪੰਜ ਕਰੋੜ ਦੀ ਕਿਸੇ ਦੇ ਯਾਦ ਆ, ਜਿਹਦੇ ਦਸ ਗੋਦ ਪਿੰਡ ਲੈਤੇ ਆ ਉਹ ਕਿਸੇ ਦੇ ਯਾਦ ਨਹੀਂ, ਜਿਹਤੇ ਕਿ ਵੀਹ ਕਰੋੜ ਵੀ ਖਰਚਾ ਹੋ ਸਕਦਾ, ਤੀਹ ਵੀ ਹੋ ਸਕਦਾ, ਇਸ ਤੋਂ ਪਲੱਸ ਵੀ ਹੋ ਸਕਦਾ, ਉਹ ਕਿਸੇ ਦੇ ਯਾਦ ਨਹੀਂ। ਤੇ ਇੱਕ ਮਾਹੌਲ ਕੀ ਸਿਰਜਿਆ ਜਾ ਰਿਹਾ ਕਿ ਨਾ ਮਾਤਰ ਚਾਰ ਲੱਖ ਰੁਪਈਆ ਦੇਤਾ ਸੁਖਬੀਰ ਬਾਦਲ ਨੇ। ਪਹਿਲੀ ਗੱਲ ਤਾਂ ਉਹਦੇ ਜੇਬ ਦੇ ਵਿੱਚ ਨਹੀਂ ਦਿੱਤਾ, ਚਲੋ ਆਪਾਂ ਮੰਨ ਲਿਆ ਜੇਬ ਦੇ ਵਿੱਚੋਂ ਦੇ ਦਿੱਤਾ, ਜਿਹੜਾ ਕਿ ਅਰਬਾਂ ਖਰਬਾਂ ਦਾ ਮਾਲਕ ਹੋਵੇ, ਪੰਜਾਬ ਨੂੰ ਲੁੱਟ ਕੇ ਖਾ ਗਿਆ ਹੋਵੇ, ਜੇ ਉਹਨੇ ਚਾਰ ਲੱਖ ਦੇ ਦਿੱਤਾ ਫਿਰ ਕਿੱਡੀ ਕੁ ਆਫਤ ਆ ਗਈ, ਕਿੱਡੀ ਕੁ ਮਾਓ ਹੋ ਗਈ। ਤੁਸੀਂ ਰੌਲਾ ਪਾਇਆ ਜੀ ਸੁਖਬੀਰ ਬਾਦਲ ਮਸੀਹਾ ਬਣ ਗਿਆ ਜੀ, ਸੁਖਬੀਰ ਬਾਦਲ ਨੂੰ ਅਗਲਾ ਮੁੱਖ ਮੰਤਰੀ ਬਣਾਉਣਾ।
ਇਹਦਾ ਮਤਲਬ ਤਾਂ ਤੁਸੀਂ ਸਿੱਧਾ ਸਿੱਧਾ ਇਹ ਵੋਟਾਂ ਦੀ ਰਾਜਨੀਤੀ ਕਰ ਰਹੇ ਹੋ, ਲੋਕਾਂ ਨੂੰ ਪੈਸੇ ਦੇ ਕੇ ਜਿਹੜਾ ਇਹ ਵੋਟਾਂ ਦੇ ਵਿੱਚ ਕਨਵਰਟ ਕਰ ਰਹੇ ਹੋ। ਜਿਹੜੀ ਇਹ ਸਾਰੀ ਚੀਜ਼ ਆ, ਇਹ ਤੁਸੀਂ ਵੋਟਾਂ ਦੀ ਰਾਜਨੀਤੀ ਕਰ ਰਹੇ ਹੋ, ਨਾ ਕਿ ਤੁਸੀਂ ਹੜ੍ਹ ਪੀੜਤਾਂ ਦਾ ਜਿਹੜਾ ਦੁੱਖ ਆ ਜਿਹੜਾ ਉਹ ਬਿਆਨ ਕਰਦੇ ਹੋ। ਜੇ ਚਾਰ ਲੱਖ ਦੇਤਾ ਚਾਹੇ ਦਸ ਲੱਖ ਦੇਤਾ, ਉਹ ਕਿੱਡੀ ਕੁ ਖਾਸ ਗੱਲ ਆ। ਇਹ ਤਾਂ ਆਪ ਬੰਦੇ ਆ ਜਿਹੜੇ ਨਿੱਕੇ ਨਿੱਕੇ ਕਲਾਕਾਰ ਆ, ਜਾਂ ਆਪਾਂ ਆਪ ਬੰਦੇ ਕਹਿ ਲਈਏ ਕਿ ਉਹ ਵੀ ਦੇਈ ਜਾਂਦੇ ਆ। ਜਿਹੜਾ ਅਰਬਾਂ ਕਰੋੜਾਂ ਦਾ ਮਾਲਕ ਹੋਵੇ ਉਹ ਸਿਰਫ ਚਾਰ ਲੱਖ ਰੁਪਈਆ, ਕਿੱਡੀ ਸ਼ਰਮ ਵਾਲੀ ਗੱਲ ਆ। ਤੇ ਜਿੱਥੇ ਲੋਕ ਕਰੋੜਾਂ ਰੁਪਈਆ ਦੇ ਜਾਂਦੇ ਆ, ਉਹ ਉਹਨਾਂ ਦੇ ਯਾਦ ਨਹੀਂ, ਚਾਰ ਲੱਖ ਸੁਖਬੀਰ ਬਾਦਲ ਵਾਲਾ ਯਾਦ ਆ। ਯਾਨੀ ਕਿ ਸਾਡੀ ਅਗਿਆਨਤਾ ਗੀ, ਜਾਂ ਆਪਾਂ ਇਹ ਕਹਿ ਲਈਏ ਕਿ ਸਾਡੇ ਜਿਹੜਾ ਮਾਈਂਡ ਆ ਜਿਹੜਾ ਉਹ ਵਾਸ਼ ਕੀਤਾ ਜਾ ਰਿਹਾ, ਜਾਂ ਆਪਾਂ ਕਹਿ ਲਈਏ ਕਿ ਇਹ ਪੰਜਾਬ ਦੇ ਵਿੱਚ ਅੰਧ ਭਗਤ ਆ, ਜਾਂ ਆਪਾਂ ਇਹ ਕਹਿ ਲਈਏ ਕਿ ਭੇਡਾਂ ਨੇ ਜਿਹੜੀਆਂ ਉਹ ਸਿਰਫ ਰੌਲਾ ਪਾਉਂਦੀਆਂ ਨੇ, ਵਿਆਹ ਵਿਆਹ ਕਰਦੀਆਂ ਨੇ ਕਿ ਜਾਣੀ ਕਿ ਉਹਦੇ ਸੁਖਬੀਰ ਦੇ ਗੁਣ ਗਾਉਂਦੀਆਂ ਨੇ। ਜੇਕਰ ਇਹ ਉਹਨੇ ਰੁਪਈਏ ਦੇ ਦਿੱਤੇ, ਇਹ ਭਾਈ ਫਿਰ ਕਿੱਡੀ ਕੁ ਗੱਲ ਹੋ ਗਈ। ਤੇ ਸਾਰਾ ਪੰਜਾਬ ਹੀ ਬੱਚਾ ਬੱਚਾ ਜਿੰਨੇ ਕਿ ਆਪਦੀ ਸਮਰੱਥਾ ਗਈ ਤੇ ਹਰ ਇੱਕ ਹੜ੍ਹ ਪੀੜਤਾਂ ਦੇ ਲਈ ਭਾਈ ਆਪਣਾ ਕੰਮ ਜਿਹੜਾ ਕਰ ਰਿਹਾ ਗਾ। ਧੰਨ ਉਹ ਸਿੱਖ ਨੇ, ਉਹ ਕਮਾਈ ਆ ਜਿਹੜੇ ਕਿ ਪਾਣੀ ਦੇ ਵਿੱਚ ਵੜ ਵੜ ਕੇ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਹੁੰਚਾਉਂਦੇ ਆ। ਕਿਸੇ ਦਾ ਡੰਗਰ ਆ, ਪਸ਼ੂ ਆ, ਕੁੱਤਾ, ਉਹਨੂੰ ਬਾਹਰ ਕੱਢ ਰਹੇ ਆ ਇੰਨੇ ਪਾਣੀ ਦੇ ਵਿੱਚ ਆ। ਉੱਥੇ ਖਤਰਨਾਕ ਜਿਹੜੇ ਕੀਟਨਾਸ਼ਕ ਜਿਹੜੇ ਜਾਨਵਰ ਵੀ ਆ, ਉੱਥੇ ਲਾਈਟ ਦਾ ਜਿਹੜਾ ਬਿਜਲੀ ਵੀ ਆ ਸਕਦਾ, ਕਰੰਟ ਵੀ ਹੋ ਸਕਦਾ। ਆਪਣੀ ਜਿਹੜਾ ਜਾਨ ਜੋਖਮ ਦੇ ਵਿੱਚ ਪਾ ਕੇ ਜਿਹੜਾ ਧੰਨ ਨੇ ਗੁਰੂ ਦੇ ਸਿੱਖ ਜਿਹੜਾ ਕੰਮ ਕਾਰਜ ਕਰ ਰਹੇ ਆ। ਪਰ ਤੁਹਾਡੇ ਮਨਾਂ ਦੇ ਅੰਦਰ ਆ ਇੱਕ ਮੈਂ ਕਹਿ ਦੂੰਗਾ ਕਿ ਥੋਥਲਾ ਭਰਿਆ ਹੋਇਆ, ਤੂੜੀ ਭਰੀ ਹੋਈ ਆ। ਸਿਰਫ ਤੁਹਾਨੂੰ ਤੁਹਾਨੂੰ ਜਿਹੜੀਆਂ ਭੇਡਾਂ ਨੇ ਉਹਨਾਂ ਨੂੰ ਇਹ ਦੱਸ ਰਿਹਾ ਕਿ ਸੁਖਬੀਰ ਬਾਦਲ ਨੂੰ ਅਸੀਂ ਕਿਵੇਂ C M ਬਣਾਉਣਾ। ਇਹ ਤੁਸੀਂ ਭੁੱਲ ਜਾਵੋ, ਇਹ ਤੁਸੀਂ ਡਰਾਮੇ ਬਹੁਤ ਕਰ ਚੁੱਕੇ ਹੋ। ਦੂਸਰੀ ਖਬਰ ਵੱਲ ਆਉਣੀ ਆ। ਦੂਸਰੀ ਖਬਰ ਜੁੜੀ ਆ ਭਗਵੰਤ ਮਾਨ ਦੇ ਨਾਲ, ਪੰਜਾਬ ਦੇ C M ਦੇ ਨਾਲ। ਹੁਣ ਕੁਝ ਲੋਕ ਕਹਿ ਰਹੇ ਆ ਜੀ ਭਗਵੰਤ ਮਾਨ ਡਰਾਮਾ ਕਰ ਰਿਹਾ ਹੈਗਾ, ਕੁਝ ਲੋਕ ਕਹਿ ਰਹੇ ਆ ਜੀ ਸੱਚੀ ਮੁੱਚੀ ਬਿਮਾਰ ਆ, ਤੇ ਇਹ ਭਾਈ ਰੱਬ ਜਾਣਦਾ, ਕੁਦਰਤ ਜਾਣਦੀ ਆ। ਤੇ ਕੁਝ ਲੋਕਾਂ ਦੇ ਸੁਝਾਅ ਇਹ ਆ ਰਹੇ ਆ ਕਿ ਭਾਈ ਅਰਵਿੰਦ ਕੇਜਰੀਵਾਲ ਵੱਲੋਂ ਜਿਹੜਾ ਹੁਣ ਜਿਹੜਾ ਉਹ ਤੋਂ ਅਸਤੀਫਾ ਮੰਗਿਆ ਜਾ ਰਿਹਾ ਲਗਾਤਾਰ, ਕਹਿੰਦੇ ਉਹ ਤੋਂ ਪਹਿਲਾਂ ਬਹਾਨਾ ਬਣਾ ਕੇ ਕਹਿੰਦੇ C M ਕਹਿੰਦੇ ਉਹਦੇ ਵਿੱਚ ਜਾ ਕੇ ਭਰਤੀ ਹੋ ਗਏ। ਜੇਕਰ ਕਹਿੰਦੇ ਉਹਦੇ ਤੋਂ ਧੱਕੇ ਦੇ ਨਾਲ ਅਸਤੀਫਾ ਲਿਆ ਜਾਂਦਾ ਤਾਂ ਉਹ ਕਹਿ ਦੂਗਾ ਕਿ ਭਾਈ ਮੈਂ ਤਾਂ ਬਿਮਾਰ ਸੀ, ਮੈਥੋਂ ਤਾਂ ਧੱਕੇ ਦੇ ਨਾਲ ਇਹਨਾਂ ਨੇ ਅਸਤੀਫਾ ਲੈ ਲਾ ਲੈ ਲਿਆ। ਬੇਸ਼ੱਕ ਪੰਜਾਬ ਦੇ ਲੋਕ ਦਿੱਲੀ ਵਾਲਿਆਂ ਨੂੰ ਮੂੰਹ ਲਾ ਕੇ ਰਾਜੀ ਨਹੀਂ, ਬੇਸ਼ੱਕ ਪੰਜਾਬ ਦੀ ਜਨਤਾ ਦਿੱਲੀ ਵਾਲਿਆਂ ਤੋਂ ਇੰਨੀ ਖੁੰਦਕ ਖਾਂਦੀ ਆ ਕਿ ਦਿੱਲੀ ਵਾਲਿਆਂ ਦਾ ਜਦੋਂ ਨਾਂ ਲੈਂਦੇ ਆ ਤਾਂ ਦਿੱਲੀ ਵਾਲਿਆਂ ਦੇ ਜਿਹੜਾ ਖਿਲਾਫ ਆ ਇੱਕ ਬਗਾਵਤ ਖੜ੍ਹੀ ਹੋ ਜਾਂਦੀ ਆ।
ਤੇ ਦੂਸਰੇ ਪਾਸੇ ਜਿਹੜਾ ਅੱਜ ਅਮਨ ਅਰੋੜਾ ਪੰਜਾਬ ਦੇ ਜਿਹੜੇ ਆਪਣਾ ਪ੍ਰਧਾਨ ਨੇ ਜਿਹੜਾ ਆਮ ਆਦਮੀ ਪਾਰਟੀ ਦੇ, ਤੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਤੇ ਉਹਨਾਂ ਦਾ ਪਤਾ ਲੈ ਕੇ ਆਏ ਆ। ਕਹਿੰਦੇ ਜੀ ਹੁਣ CM ਦੀ ਜਿਹੜੀ ਸਿਹਤ ਆ ਉਹ ਸੁਧਾਰ ਹੋ ਚੁੱਕੀ ਹੈਗਾ, ਯਾਨੀ ਕਿ ਆਉਣ ਵਾਲੇ ਦੋ ਦਿਨਾਂ ਦੇ ਵਿੱਚ ਉਹਨਾਂ ਨੂੰ ਹਸਪਤਾਲ ਤੋਂ ਛੁੱਟੀ ਮਿਲ ਜਾਵੇਗੀ। ਦੂਸਰੇ ਪਾਸੇ ਇੱਕ ਵੱਡੀ ਖਬਰ ਸਾਹਮਣੇ ਇਹ ਨਿਕਲ ਕੇ ਆ ਰਹੀ ਆ ਕਿ ਅਰਵਿੰਦ ਕੇਜਰੀਵਾਲ ਨੇ ਇਹ ਕਹਿ ਦਿੱਤਾ ਕਿ ਭਾਈ ਤੂੰ ਪੰਜਾਬ ਦਾ ਜਿਹੜਾ ਅਸਤੀਫਾ ਦੇ ਮੁੱਖ ਮੰਤਰੀ ਤੋਂ, ਅਸੀਂ ਮੁੱਖ ਮੰਤਰੀ ਵੀ ਬਣਾਵਾਂਗੇ ਆਪਦਾ ਤੇ ਜਿਹੜਾ ਉਪ ਮੁੱਖ ਮੰਤਰੀ ਵੀ ਬਣਾਵਾਂਗੇ, ਕਿ ਭਾਈ ਤੂੰ ਰਾਜ ਸਭਾ ਦੇ ਵਿੱਚ ਜਾ, ਉੱਥੇ ਜਾ ਕੇ ਜਿਹੜਾ ਜੋ ਕੇਂਦਰ ਪੰਜਾਬ ਦੇ ਨਾਲ ਅੱਜ ਧੱਕਾ ਕਰ ਰਹੀ ਆ, ਜੋ ਮੁੱਦੇ ਸੀ ਅੱਜ ਚੱਕਣ ਵਾਲੇ ਸੀ, ਜਿਹੜੇ ਉੱਥੇ ਜਿਹੜੇ ਰਾਜ ਸਭਾ ਦੇ ਵਿੱਚ ਮੈਂਬਰ ਭੇਜੇ ਸੀ, ਕੋਈ ਸੀਚੇ ਵਾਲਾ ਭੇਜਤਾ, ਕੋਈ ਕ੍ਰਿਕਟ ਦਾ ਖਿਡਾਰੀ ਉਹ ਭੇਜਤਾ, ਕੋਈ ਫਲਾਨਾ ਭੇਜਤਾ, ਕੋਈ ਰਾਘਵ ਚੱਢਾ ਭੇਜਤਾ, ਜਾਣੀ ਕਿ ਸਾਰੇ ਉਹ ਗੁੰਗੇ ਬਣੇ ਹੋਏ ਆ, ਕਿਸੇ ਨੇ ਆਵਾਜ਼ ਨਹੀਂ ਚੁੱਕੀ ਕਿ ਭਾਈ ਤੂੰ ਇਹ ਉੱਥੇ ਜਾ ਕੇ ਆਵਾਜ਼ ਚੁੱਕ, ਤੂੰ ਕਹੇ ਉੱਥੇ ਜਾ ਕੇ ਕਿ ਕੇਂਦਰ ਪੰਜਾਬ ਦੇ ਨਾਲ ਧੱਕਾ ਕਰ ਰਹੀ ਆ, ਪੰਜਾਬ ਨੂੰ ਜਿਹੜਾ ਫੰਡ ਨਹੀਂ ਦੇ ਰਹੀ, ਪੰਜਾਬ ਦੇ ਲੋਕ ਆ ਜਿਹੜੇ ਉਹ ਮਰ ਰਹੇ ਆ। ਜੇਕਰ ਇਹੀ ਆਫਤ ਕਿਸੇ ਹੋਰ ਸੂਬੇ ਦੇ ਵਿੱਚ ਆਈ ਹੁੰਦੀ, ਹੋਰ ਸਟੇਟ ਦੇ ਵਿੱਚ ਆਈ ਹੁੰਦੀ, ਤਾਂ ਸਮੇਤ ਮੋਦੀ ਤੇ ਉਹਦੇ ਭਗਤਾਂ ਵੱਲੋਂ ਉੱਥੇ ਹੈਲੀਕਾਪਟਰਾਂ ਸਮੇਤ ਜਿਹੜਾ ਉੱਥੇ ਜਿਹੜਾ ਤਰ੍ਹਾਂ ਤਰ੍ਹਾਂ ਦਾ ਜਿਹੜਾ ਗੋਦੀ ਮੀਡੀਆ ਉਹ ਵੀ ਪੁੱਜ ਜਾਣਾ ਸੀ। ਤਾਂ ਅੱਜ ਪੰਜਾਬ ਦੇ ਲੋਕ ਮਰ ਰਹੇ ਆ, ਅੱਜ ਸਾਰੇ ਖੜ੍ਹ ਕੇ ਤਮਾਸ਼ਾ ਵੇਖ ਰਹੇ ਆ। ਅਰਵਿੰਦ ਕੇਜਰੀਵਾਲ ਵੱਲੋਂ ਇਹ ਕਿਹਾ ਜਾ ਰਿਹਾ ਕਿ ਭਾਈ ਤੂੰ ਰਾਜ ਸਭਾ ਦਾ ਜਿਹੜਾ ਉੱਥੇ ਜਾ ਕੇ ਮੈਂਬਰ ਬਣ ਤੇ ਕੇਂਦਰ ਦੇ ਜਿਹੜੇ ਉੱਥੇ ਜਾ ਕੇ ਮੁੱਦੇ ਆ ਉਹ ਉਠਾ। ਤੇ ਮੁੱਖ ਮੰਤਰੀ ਦੇ ਕਹਿੰਦੇ ਤੈਨੂੰ ਤੁਹਾਨੂੰ ਜਦੋਂ ਇਲੈਕਸ਼ਨ ਹੋਈ ਦੋ ਹਜ਼ਾਰ ਸਤਾਈ ਦੇ ਵਿੱਚ ਕਿ ਤੁਹਾਨੂੰ ਭਾਈ ਦੁਬਾਰੇ ਮੁੱਖ ਮੰਤਰੀ ਦਾ ਚਿਹਰਾ ਬਣਾ ਕੇ ਅਸੀਂ ਜਿਹੜਾ ਚੋਣ ਲੜਾਂਗੇ। ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਆ ਕਿ ਜਿਹੜਾ ਸੂਤਰਾਂ ਦੇ ਹਵਾਲੇ ਤੋਂ ਜਿਹੜੀਆਂ ਖਬਰਾਂ ਨੇ ਉਹ ਤੁਹਾਨੂੰ ਦੱਸ ਦਿੱਤੀਆਂ ਨੇ ਕਿ ਜਿਹੜਾ ਅਰਵਿੰਦ ਕੇਜਰੀਵਾਲ ਵੱਲੋਂ ਇਹ ਗੱਲ ਗੱਲ ਗੱਲਬਾਤ ਕਹੀ ਗਈ ਆ ਕਿ ਜਿਹੜਾ ਅਸਤੀਫਾ ਹੈਗਾ ਜਿਹੜਾ ਉਹ ਲਗਾਤਾਰ ਜਿਹੜਾ ਮੰਗਿਆ ਜਾ ਰਿਹਾ ਤੇ ਭਗਵੰਤ ਮਾਨ ਇਸ ਗੱਲ ਤੇ ਅੜੇ ਹੋਏ ਆ ਕਿ ਉਹ ਅਸਤੀਫਾ ਨਹੀਂ ਦੇ ਰਹੇ। ਹੁਣ ਵਿੱਚ ਅੰਦਰ ਖਾਤੇ ਗੱਲ ਇਹ ਚੱਲ ਰਹੀ ਆ ਕਿ ਉਹਨਾਂ ਦਾ ਅਸਤੀਫਾ ਜਿਹੜਾ ਉਹ ਲੈ ਲਿਆ। ਆਉਣ ਵਾਲੇ ਦਿਨਾਂ ਦੇ ਵਿੱਚ ਭਗਵੰਤ ਮਾਨ ਨੂੰ ਜਿਹੜਾ ਮਨਾਉਣ ਤੱਕ ਲੱਗੇ ਹੋਏ ਆ। ਜੇਕਰ ਭਗਵੰਤ ਮਾਨ ਨਹੀਂ ਮੰਨਦਾ ਤੇ ਉਹ ਜਿਹੜਾ ਅਸਤੀਫਾ ਹੈਗਾ ਉਹਨਾਂ ਤੋਂ ਖੋਹ ਲਿਆ ਜਾਵੇਗਾ। ਤੇ ਤੁਸੀਂ ਇਸ ਦੋਨੇ ਖਬਰਾਂ ਨੂੰ ਜਿਹੜਾ ਕਿਵੇਂ ਵੇਖਦੇ ਹੋ, ਆਪਣੇ ਕਮੈਂਟ ਜਿਹੜੇ ਜ਼ਰੂਰ ਕਰਨੇ ਨੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।